ਭੱਜ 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 ਤੂੰ।
ਹਾਂਜੀ, ਤੇ ਹਾਂਜੀ, ਕੀ ਕਹਿਣਾ ਚਾਹੋਗੇ? ਕੱਲ ਲਗਾਤਾਰ ਤੁਸੀਂ ਟਰਾਲੀਆਂ ਭਰੀਆਂ ਮਿੱਟੀ ਦੀਆਂ, ਹਨਾ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਤੇ ਜੋ ਬੇਨਤੀ ਕਰਦੇ ਅਸੀਂ ਕੱਲ੍ਹ ਵੀ ਬੇਨਤੀ ਕੀਤੀ ਵੀ ਪਿੰਡ ਟੱਲੇਵਾਲ
ਜੋ ਕਿ ਅਸੀਂ ਛੇ ਮਹੀਨਿਆਂ ਤੋਂ ਜਾਂ ਸੱਤਾਂ ਤੋਂ ਵੀ ਜੋ ਵੀ ਟਾਈਮ ਲੱਗਦਾ ਸਾਲ ਦੇ ਸਾਲ
ਅੰਦਰ ਅੰਦਰ
ਲੈ ਕੇ ਜਾਂਦੇ ਹਾਂ ਟੱਲੇਵਾਲ ਤੋਂ, ਜੋ ਕਿ ਸੇਵਾਦਾਰ ਹੈਗੇ।
ਤੇ ਚੁੰਗਾਂ ਦੇ ਵੀ ਰਲਿਆ ਜਾਂ ਭੂਤ ਨਾਲ ਸਾਥ ਦੇਣ ਲੱਗ ਗਿਆ, ਟੱਲੇ ਵਾਲਾ ਸਾਰਾ ਪਿੰਡ ਸਾਥ ਦਿੰਦਾ ਹੈ। ਉਸ ਤੋਂ ਬਾਅਦ ਇਹ ਬੇਨਤੀ ਇਹ ਹੈਗੀ ਵੀ ਖੱਪ ਆਪਣਾ ਤੇਲ ਮਚਾ ਕੇ ਜਾਂਦੇ ਆ, ਕਿਸੇ ਨੇ ਮੁੰਡੇ ਨੇ ਤੇਲ ਨਹੀਂ ਪਾਇਆ, ਕਿਸੇ ਘਰੋਂ ਕੋਈ ਕਲੇਸ਼ ਨਹੀਂ ਵੀ ਭਾਈ ਅਸੀਂ ਟਰੈਕਟਰ ਨਹੀਂ ਲੈ ਕੇ ਜਾਣ ਦੇਣਾ। ਸਭ ਖੁਸ਼ ਹੈਗੇ, ਬਾਗੋ ਬਾਗ ਹੈ, ਹੌਸਲੇ ਨਾਲ ਜਾਂਦੇ ਹੈਗੇ, ਵਧੀਆ ਸਿੱਧੀ ਨੀਤੀਆਂ ਨਾਲ ਕੰਮ ਕਰਦੇ ਆ। ਇਹਨਾਂ ਨੂੰ ਇਹ ਵੀ ਕਿਹਾ ਵੀ ਕੱਲਾ ਗਊਸ਼ਾਲਾ ਵੀ ਸੇਵਾ ਕੀ, ਗੁਰਦੁਆਰੇ ਵੀ ਜਿੱਥੇ ਧਰਮ ਦੀ ਜਗ੍ਹਾ ਸਾਰੇ ਆਪਾਂ ਸੇਵਾ ਕਰੀਏ ਰਲ ਮਿਲ ਕੇ, ਤੇ ਨਸ਼ੇ ਪੱਤਿਆਂ ਤੋਂ ਇਹ ਰਹਿਮਤ ਰਹਿਣ ਵੀ ਇਹ ਬਨੇਜ ਮੈਂ ਇਹਨਾਂ ਨੂੰ ਬਹੁਤ ਵੱਡਾ ਕਹੀ ਜਾਂਦਾ। ਇੱਕ ਬੇਨਤੀ ਇਹ ਆ ਵੀ ਚਲੋ ਟਾਈਮ ਦੀ ਉਮਰ ਦੀ ਗੱਲ ਹੁੰਦੀ ਆ ਵੀ ਬੋਦੀਆਂ ਵਾਲੇ ਮੁੰਡੇ ਸਾਡੇ ਵੱਧ ਆ, ਮੈਂ ਇਹਨਾਂ ਨੂੰ ਕਹਿਣਾ ਵੱਧ ਤੋਂ ਵੱਧ ਕੇਸ ਰੱਖਿਆ ਕਰਨ, ਹਨਾ, ਤੇ ਉਹ ਜੁੜੇ ਬਈ ਆ ਸਾਰੇ। ਤੇ ਹੋਰ ਬਾਕੀ ਇਹ ਹੈਗਾ ਵੀ Janta ਜੇਸੀਬੀ ਵਾਲਾ ਉਹ ਸਾਰ ਵਕਤ ਤੇਲ ਪਾਉਂਦਾ ਤੇ ਸੇਵਾ ਕਰਦਾ ਹੈਗਾ, ਪਿੰਡ ਦਾ ਸਾਥ ਸਾਨੂੰ ਬਹੁਤ ਹੈਗਾ। ਇਹ ਬੇਨਤੀ ਹੈਗੀ ਬਸ ਨਸ਼ੇ ਪੱਤਾ ਤੋਂ ਇਹ ਕਿਹਾ ਵੀ ਬਨੇਜ ਰੱਖਣਾ ਤੇ ਸਭ ਤੋਂ ਵਧੀਆ ਵੀ ਸਾਰਾ ਪਿੰਡ ਜੁੜਿਆ ਵਾ ਹੈਗਾ।
ਅੱਛਾ, ਇਹਦੇ ਨਾਲ ਨਾਲ ਆਪਾਂ ਗੱਲ ਕਰੀਏ ਸੰਗਤ ਨੂੰ ਲੰਗਰ ਚਲਾਇਆ ਗਿਆ ਨਾ, ਸਮੋਸੇ ਦਾ, ਗੰਢਿਆਂ ਦਾ, ਇਹ ਵੀ ਸੇਵਾਵਾਂ ਨਿਭਾਈਆਂ ਗਈਆਂ।
ਹਾਂ ਹਾਂ ਹਾਂ।
ਇਹ ਮਹਾਰਾਜ ਇਹ ਹੈਗੀ ਬੇਨਤੀ, ਪਹਿਲੀ ਗੱਲ ਤਾਂ ਜੋ ਚੱਲ ਜਦੋਂ ਜਵਾਕ ਆਖੇ ਘੱਟ ਲੱਗਦੇ ਮਾੜਾ ਮੋਟੇ ਬੋਲਦੇ, ਸਾਰਿਆਂ ਨੂੰ ਪਹਿਲਾਂ ਤਾਂ ਮਾਫੀ ਇਹ ਚਾਹੁੰਦਾ ਵੀ ਕੋਈ ਵੱਧ ਘੱਟ ਗੱਲ ਕਹੀ ਗਈ ਬੱਚਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਵੀ ਗੁੱਸਾ ਨਾ ਕਰਨ। ਬਾਕੀ ਸਾਡੇ ਕੰਮ ਦੋ ਆ, ਇੱਕ ਪਿਆਰ ਜਵਾਕਾਂ ਨਾਲ, ਦੂਜੀ ਗੱਲ ਇਹਨਾਂ ਖਾਣਾ ਦਾਣਾ ਫੁੱਲ ਰੱਖਣਾ ਸੀ, ਜਾਂ ਠੰਡੇ ਆ ਜਾਂ ਸਮੋਸੇ ਆ ਜਾਂ ਭੁਜੀਆ ਬਦਾਣਾ, ਇਹੀ ਕੰਮ ਹੈ ਸਾਡਾ। ਇਹਨਾਂ ਨੂੰ ਭੁੱਖੇ ਨਹੀਂ ਜਾਣ ਦੇਣਾ ਸੀ, ਸਭ ਬਾਗੋ ਬਾਗ ਹੈਗੇ। ਜੇ ਹੁਣ ਚਾਰ ਬੰਦੇ ਇੱਕ ਟਰੈਕਟਰ ਤੇ ਜਾਂਦੇ ਤਾਂ ਵੀ ਅਸੀਂ ਖੁਸ਼ ਹਾਂ, ਇਕੱਲਾ ਜਾਂਦਾ ਤਾਂ ਵੀ ਖੁਸ਼ ਹਾਂ। ਯਾਨੀ ਪਿੰਡ ਨਾਲ ਜੁੜਦੇ ਹੈਗੇ, ਕਿਸੇ ਬੱਚੇ ਨੂੰ ਐ ਨਹੀਂ ਕਹਿੰਦੇ ਵੀ ਤੂੰ ਨਾਲ ਕਿਉਂ ਗਿਆ ਗਾ, ਜੁੜਦੇ ਆ ਵੱਧ ਤੋਂ ਵੱਧ ਵਧੀਆ ਹੈਗਾ।
ਹਾਂਜੀ,
ਤੇ ਸਭ ਨੂੰ ਇਹ ਕਹਿੰਦੇ ਵੀ ਟਿਕਿਆ ਨਾ ਜਾਣਾ, ਐਕਸੀਡੈਂਟ ਤੋਂ ਡਰ ਲੱਗਦਾ, ਟ੍ਰੈਫਿਕ ਬਾਹਲੀ ਹੈਗੀ ਸਮਝ।
ਹੁੱਲੜਬਾਜੀ ਨਾ ਕਰਨ।
ਹਾਂ ਵੀ ਬੇਨਤੀ ਹੱਥ ਬੰਨ੍ਹ ਕੇ ਹੈਗਾ, ਆਪਦਾ ਟਿਕਿਆ ਨਾ ਤੁਰੇ ਜਾਣ, ਟਾਈਮ ਬਹੁਤ ਹੈਗਾ। ਹੋਰ ਗੁਰਜੰਟ ਸਿੰਘ ਸੇਵਾ ਤੇ ਹਰ ਵਕਤ ਜੇਸੀਬੀ ਹਾਜ਼ਰ ਰੱਖਦਾ ਸਾਡਾ। ਤੇ ਟਿੱਬਾ ਸਾਨੂੰ ਇੱਕ ਚੁੰਗਾਂ ਦੇ ਨੇ, ਬਹੁਤ ਧੰਨਵਾਦ ਉਹਨਾਂ ਦਾ ਜਿਹਨਾਂ ਨੇ ਸਾਨੂੰ ਕੱਕਾ ਰੇਤਾ ਦਿੱਤਾ ਚੁੰਗਾਂ ਦੇ ਨੇ।
ਠੀਕ ਹੈ ਜੀ।
ਇਹ ਬੇਨਤੀ ਬਹੁਤ ਧੰਨਵਾਦ ਸਾਰੀ ਸੰਗਤ ਦਾ ਜੀ ਜਿਹੜੀ ਮੇਰੇ ਨਾਲ ਖੜੀ ਹੈ। ਮੈਂ ਤਾਂ ਕਹਣਾ ਮਹਾਰਾਜ ਹੈਗਾ ਅਸਲ ਵਿੱਚ ਤਾਂ, ਅਸੀਂ ਤਾਂ ਇੱਕ ਤੁਰਨ ਵਾਲੇ ਹਾਂ ਤੇ ਕਹਿਣ ਕਹਾਉਣ ਵਾਲੇ ਹਾਂ, ਤੇ ਪਰ ਸਾਰੇ ਮੁੰਡੇ ਸਾਥ ਦਿੰਦੇ ਹੈਗੇ। ਬਹੁਤ ਬਹੁਤ ਧੰਨਵਾਦ ਇਹਨਾਂ ਦਾ, ਜਿਹੜੇ ਇੱਕ ਵਾਰ ਆਖੇ ਤੋਂ ਦੋ, ਇੱਕ ਨੂੰ ਕਹਿੰਦਾ ਤਾਂ ਦੋ ਤੁਰਦੇ ਹੈਗੇ। ਸਾਰੇ ਪਿੰਡ ਦੇ ਟਰੈਕਟਰ ਹੈ, ਕਿਸੇ ਦਾ ਕੋਈ ਟਰਾਲੀ ਉਹਨੂੰ ਦੂਜੇ ਨੂੰ ਪੁੱਛ ਕੇ ਦਿੰਦੇ ਆ। ਤੇ ਬੇਨਤੀ ਇਹ ਹੈਗੀ ਬਾਗੋ ਬਾਗ ਹੈ, ਸਾਰੇ ਮੁੰਡੇ ਬਾਗੋ ਬਾਗ ਹੈ, ਬਸ ਹੱਥ ਬੰਨ੍ਹ ਕੇ ਬੇਨਤੀ ਹੈ। ਬਾਕੀ ਇਹ ਕਹਿੰਦਾ ਵੀ ਬਾਹਰਲਿਆਂ ਨੂੰ ਵੀ ਵੀ ਮਾੜਾ ਮੋਟਾ ਐਂ ਹੈਗਾ ਵੀ ਅਸੀਂ ਮੰਗਿਆ ਕੁਛ ਨਹੀਂ, ਵੀ ਸਾਨੂੰ ਐਂ ਵੀ ਗੁਰੂ ਘਰ ਨਾਲ ਜਿਹੜੇ ਜੁੜੇ ਵੇ ਆ। ਜਿਵੇਂ ਹੁਣ ਅਸੀਂ ਪਿਛਲੀ ਵਾਰ ਆਲ੍ਹਣਿਆਂ ਦੀ ਲੱਕੜ ਦੀ ਸੇਵਾ ਕਰੀ ਸੀਗੀ, ਸਾਰੇ ਪਿੰਡ 'ਚ ਲੱਗ ਗਏ। ਹੁਣ ਅਸੀਂ ਇੱਕ ਵਾਰ ਮੈਂ ਨੈੱਟ 'ਤੇ ਦੇਖਿਆ ਗਿਆ, ਜਿਵੇਂ ਮਈ ਤੌੜੇ ਸੱਠ ਸੱਤਰ ਇਕੱਠੇ ਕਰ ਲਏ ਘਰੇ, ਵੀ ਹੁਣ ਅਸੀਂ ਤੌੜਿਆਂ ਦਾ ਰੰਗ ਕਰਕੇ ਇਹਨਾਂ ਨੂੰ ਖੰਭਿਆਂ 'ਤੇ ਲਾਉਣੇ ਪਿੰਡ 'ਚ, ਸਾਰੇ ਸੋਹਣੇ ਲੱਗਣਗੇ ਜਾਨਵਰਾਂ ਦੀ ਖਾਤਰ। ਅਸੀਂ ਤਾਂ ਇੱਕ ਵਾਰ ਘਰ ਪਾ ਕੇ ਸਾਡੇ ਤਾਂ ਵੀਹ ਵੀਹ ਸਾਲ ਕੱਟ ਜਾਂਦਾ, ਜਿਹੜੇ ਜਾਨਵਰ ਇਕੱਠਾ ਕਰਦੇ ਡੱਕੇ ਡੱਕੇ ਨੇ ਛੇ ਮਹੀਨਿਆਂ ਬਾਅਦ ਡਿੱਗ ਪੈਂਦਾ ਹੈਗਾ।
ਹੂੰ ਹੂੰ
ਇਹਨਾਂ ਦੇ ਪੱਕੇ ਆਲ੍ਹਣੇ ਉਹ ਕਰਨੇ ਹੈਗੇ। ਸਭ ਤੋਂ ਵੀ ਸਾਰੇ ਪਿੰਡਾਂ ਨੂੰ ਅਸੀਂ ਤਾਂ ਕਹਿੰਦੇ ਵੀ ਇਹ ਬਹੁਤ ਵਧੀਆ ਹੈਗਾ ਧਰਮ ਹੈਗਾ ਨਾਲ ਪੁੰਨ ਨਾਲ ਜਾਨਵਰਾਂ
ਠੀਕ ਹੈ ਜੀ। ਹਾਂ, ਜਿੱਥੇ ਗੱਲ ਇਹ ਵੀ ਕਰਦੇ ਆ, ਜਿੱਥੇ ਆਪਾਂ ਨੂੰ ਮੀਂਹ ਨੇ ਲੋਕਾਂ ਨੂੰ ਮਾਰ ਪਈ ਆ, ਕਿਸਾਨਾਂ ਨੂੰ ਮਾਰ ਪਈ ਆ, ਉੱਥੇ ਜਾਨਵਰਾਂ ਨੂੰ ਮਾਰ ਪਈ ਆ ਜੀ ਨਾ।
ਪਈ ਹੈ, ਬਹੁਤ ਪਈ ਹੈ ਜੀ। ਉੱਥੇ ਵੀ ਬਹੁਤ ਬੁਰਾ ਹਾਲ ਆ। ਅਸੀਂ ਤਾਂ ਉਹਨਾਂ ਨੂੰ ਵੀ ਕਹਿੰਦੇ ਆ ਵੀ ਆਪਦੇ ਭੋਰੇ ਚ ਭੋਰਾ ਕੱਢ ਕੇ ਜਾਨਵਰਾਂ ਵੱਲ ਵੀ ਧਿਆਨ ਦਿਓ ਤੁਸੀਂ।
ਹੂੰ
ਬਾਕੀ ਸਾਡਾ ਪੰਜਾਬ ਹੈਗਾ, ਜਿੱਥੇ ਖੜਦਾ ਹੈਗਾ ਅੜ ਕੇ ਖੜਦਾ, ਹੈਲਪ ਕਰਦਾ ਇੱਕ ਦੂਜੇ ਦੀ। ਇਹ ਤਾਂ ਇਹੋ ਜਿਹਾ ਪੰਜਾਬ ਆ, ਸਾਡਾ ਚੂਹਾ ਵੀ ਬੈਰੀ ਆ, ਸੱਪ ਵੀ ਬੈਰੀ ਆ। ਜਿਹੜੇ ਸੱਪ ਬੇਰੀ ਤੇ ਸੀ ਉਹਨਾਂ ਨੂੰ ਵੀ ਰੋਟੀ ਪਾ ਕੇ ਦਿੰਦੇ, ਚੂਹਾ ਇੱਟਾਂ ਤੇ ਬੈਠਾ ਉਹਨੂੰ ਵੀ ਰੋਟੀ ਪਾਈ। ਇਹ ਸਾਡਾ ਜਿਹੜਾ ਪੰਜਾਬ ਆ, ਇਹੋ ਜਿਹਾ ਬੰਦਾ ਭੁੱਖਾ ਲੋਟ ਨਹੀਂ ਦਿੰਦਾ। ਹਾਂਜੀ।
ਮੈਂਬਰ ਸਾਹਿਬ, ਕੀ ਕਹਿਣਾ ਚਾਹੋਗੇ, ਜਿਵੇਂ ਅੱਜ ਹੜ੍ਹ ਪੀੜਤਾਂ ਲਈ ਪੰਜਾਬ ਦੇ ਨੌਜਵਾਨਾਂ ਵੱਲੋਂ ਵੱਖ-ਵੱਖ ਉਪਰਾਲੇ ਕੀਤੇ ਜਾ ਰਹੇ ਹਨ, ਜਿਵੇਂ ਅੱਜ ਗੱਲ ਕਰੀਏ ਡੇਢ ਸੌ ਦੇ ਕਰੀਬ ਟਰੈਕਟਰ ਮਿੱਟੀ ਟਰਾਲੀਆਂ ਦਾ ਭਰ ਕੇ ਇਹ ਵੀ ਆਪਣੇ ਸੇਵਾਵਾਂ ਨਿਭਾਉਣ ਜਾ ਰਹੇ ਆ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਟੱਲੇਵਾਲ ਤੋਂ ਜੀ ਤੇ ਪਿੰਡ ਭੋਤਨਿਆਂ ਤੋਂ, ਨਾਲ ਦੇ ਪਿੰਡ ਚੁੰਗਾ ਤੋਂ, ਇੱਥੋਂ ਹਰੇਕ ਸਾਲ ਅਸੀਂ ਰੇਤੇ ਦੀ ਸੇਵਾ ਕਰਦੇ ਹਾਂ ਗਊਆਂ ਵਾਸਤੇ, ਜਿਹੜੀਆਂ ਹੈਗੀਆਂ ਅੰਗਹੀਨ ਗਊਆਂ ਨੇ ਉਹਨਾਂ ਵਾਸਤੇ। ਤੇ ਜੀ ਇਹ ਸਾਡੇ ਨੌਜਵਾਨ ਜਿਵੇਂ ਹੜ੍ਹ ਪੀੜਤਾਂ ਵਾਸਤੇ ਉਪਰਾਲਾ ਕਰਦੇ ਆ, ਸਾਡਾ ਵੀ ਇਹ ਨੌਜਵਾਨ ਸਾਰੇ ਉਪਰਾਲਾ ਮੰਨ ਕਰਦੇ ਆ ਜੀ ਸੇਵਾ ਅੰਗਹੀਨ ਗਊਆਂ ਵਾਸਤੇ ਜੀ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਸਾਰੇ ਨੌਜਵਾਨ ਵੀ ਦੇਖੋ, ਕੋਈ ਕਿਸੇ ਦਾ ਤੇਲ ਨਹੀਂ ਪਵਾਉਂਦਾ, ਸਾਰਿਆਂ ਨੂੰ ਬਸ ਇੱਕ ਕਾਲ ਹੁੰਦੀ ਆ ਸਾਰੇ ਭਰਾਵਾਂ ਨੂੰ। ਸਾਰੇ ਭਰਾ ਆਪਦਾ ਆਪੋ ਆਪਦੇ ਟਰੈਕਟਰ ਟਰਾਲੀਆਂ ਲੈ ਕੇ ਸਾਰੇ ਜਾਣੇ ਇੱਕ ਬੋਲ ਤੇ ਆ ਜਾਂਦੇ, ਇਕੱਠੇ ਇੱਕਦਮ ਹੋ ਜਾਂਦੇ ਸਾਰੇ। ਜਿੱਥੇ ਲੋੜ ਆ ਉਸੇ ਥਾਂ ਜਾਂਦੀਆਂ ਸਾਰੀਆਂ ਟਰਾਲੀਆਂ। ਜਿੱਥੇ ਵੀ ਸਾਨੂੰ ਕਾਲ ਆਉਂਦੀ ਆ ਕਿਹੜੀ ਗਊਸ਼ਾਲਾ 'ਚ ਵੀ ਟਰਾਲੀਆਂ ਰੇਤੇ ਦੀ ਲੋੜ ਆ, ਉੱਥੇ ਜਾਣਗੀਆਂ ਸਾਰੀਆਂ ਟਰਾਲੀਆਂ ਜੀ।
ਅੱਛਾ, ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਆ ਨਾ, ਜਿੱਥੇ ਵੀ ਪਤਾ ਲੱਗਦਾ ਪੰਜਾਬੀ ਹਮੇਸ਼ਾ ਚੜ੍ਹ ਵੱਧ ਕੇ ਸਹਿਯੋਗ ਕਰਦੇ ਆ, ਕੀ ਕਹੋਗੇ?
ਹਾਂਜੀ, ਇਹ ਜੀ ਆਪਣੇ ਖੂਨ 'ਚ ਹੀ ਆ ਜੀ, ਮੈਨੂੰ ਖੂਨ 'ਚ ਹੀ ਆਪਣੇ ਇੰਨੀਆਂ ਸ਼ਹੀਦੀਆਂ ਹੋਈਆਂ ਜੀ, ਜਿੱਥੇ ਵੀ ਜਾਣਾ ਸਾਰਿਆਂ ਨੇ ਪੰਜਾਬ ਜਾ ਕੇ ਖੜਦਾ ਜੀ।
ਹੂੰ
ਹੁਣ ਦੇਖੋ ਉੱਧਰ ਹੜ੍ਹ ਪੀੜਤ ਜਿੱਥੇ ਇੰਨਾ ਨੁਕਸਾਨ ਹੋਇਆ ਕਿਸਾਨਾਂ ਦਾ, ਉੱਥੇ ਵੀ ਦੇਖੋ ਬੇਆਮ ਰੋਲ ਕਰਤਾ ਜੀ ਆਪਣੇ ਲੋਕਾਂ ਨੇ, ਭਾਈ ਜਾਂ ਭਾਈਆਂ ਨੇ ਆਪਣਿਆਂ ਨੇ।
ਹੂੰ
ਦੇਖੋ ਹਰਿਆਣੇ ਤੋਂ ਵੀ ਆ ਰਹੇ ਆ, ਕਿੱਥੋਂ ਕਿੱਥੋਂ ਆ ਰਹੇ ਆ ਜੀ। ਇਹ ਸੂਰਮੇ ਦੀ ਧਰਤੀ ਆ ਜੀ ਪੰਜਾਬ।
ਜਦ ਵੀ ਜਦ ਵੀ ਆਵਾਜ਼ ਉੱਠੀ ਆ ਪਹਿਲਾਂ ਪੰਜਾਬ 'ਚ ਉੱਠੀ ਆ, ਪੰਜਾਬ 'ਚ ਪਹਿਲਾਂ ਆਵਾਜ਼ ਉੱਠਦੀ ਆ, ਫਿਰ ਬਾਕੀ ਲੋਕ ਪਿੱਛੇ ਲੱਗਦੇ ਨੇ, ਹਨਾ, ਜਿਵੇਂ ਕਹਿ ਸਕਦੇ ਆਪਾਂ ਪੰਜਾਬੀਆਂ ਨੇ ਚੜ੍ਹ ਵੱਧ ਕੇ ਹਮੇਸ਼ਾ।
ਹਾਂਜੀ, ਪੰਜਾਬ ਚੋਂ। ਹਾਂਜੀ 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 ਹਾਂ, ਹਾਂਜੀ ਹਾਂ। ਜਿਹੜੀ ਚੰਗਿਆੜੀ ਲੱਗਣੀ ਆ ਜੀ ਪੰਜਾਬ 'ਚ ਹੀ ਲੱਗਣੀ ਆ।
ਠੀਕ ਹੈ ਜੀ।
ਹਾਂਜੀ,
ਤੇ ਇੱਕ ਮਿੰਟ, ਇੱਕ- ਹਾਂ
ਆ ਸਾਰੇ ਮੇਰੇ ਵੀ ਆ ਸਾਰੇ ਮੇਰੇ ਭਰਾਵਾਂ ਦਾ, ਜਿਹੜੇ ਮੇਰੇ ਪਿੰਡੋਂ ਆ, ਟੱਲੇਵਾਲ ਤੋਂ, ਚੁੰਗਾ ਤੋਂ, ਸਾਰੇ ਜਿਹੜੇ ਪਹੁੰਚੇ ਆ ਟਰਾਲੀਆਂ ਟਰੈਕਟਰ ਲੈ ਕੇ, ਸਾਰੇ ਵੀਰਾਂ ਦਾ ਮੈਂ ਧੰਨਵਾਦ ਕਰਨਾ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਹਾਂਜੀ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ ਜੋ ਕਿ ਤੁਹਾਨੂੰ ਪਤਾ ਵੀ ਅਸੀਂ ਰੇਤਾ ਛੱਡਣ ਜਾਂਦੇ ਹੁੰਦੇ ਹਾਂ ਕੌਂਕੇ ਤੇ ਰਸੂਲਪੁਰ ਗਊਸ਼ਾਲਾ ਦੇ ਵਿੱਚ ਅੰਗਹੀਨ ਪਸ਼ੂਆਂ ਲਈ। ਕੱਲ ਸਾਡੀ ਸਾਰੀ ਦਿਹਾੜੀ ਉੱਥੇ ਭਰਨ ਤੇ ਲੰਘ ਚੁੱਕੀ ਆ ਤੇ ਅੱਜ ਹੁਣ ਅਸੀਂ ਇੱਥੇ ਟੱਲੇਵਾਲ ਪੁਲ ਤੇ ਇਕੱਠੇ ਹੋ ਰਹੇ ਹਾਂ। ਕੁਛ ਵੀਰ ਪਹੁੰਚ ਚੁੱਕੇ ਆ ਤੇ ਕੁਛ ਆ ਰਹੇ ਨੇ।
ਹੂੰ
ਇੱਥੋਂ ਅਸੀਂ ਹੁਣ ਇਕੱਠੇ ਰਵਾਨਾ ਹੋਵਾਂਗੇ ਰੇਤਾ ਛੱਡਣ ਲਈ ਤੇ ਕੌਂਕੇ ਤੇ ਆਪਣੇ ਰਸੂਲਪੁਰ ਗਊਸ਼ਾਲਾ ਦੇ ਵਿੱਚ ਟਰਾਲੀਆਂ ਲਾ ਕੇ ਆਵਾਂਗੇ ਰੇਤੇ ਦੀਆਂ।
ਠੀਕ ਹੈ।
ਸੇਵਾਦਾਰ ਕਿ- ਕਿੱਥੋਂ ਕਿੱਥੋਂ ਟੱਲੇਵਾਲ ਦੇ ਜੇ ਬਾਹਰੋਂ ਵੀ ਨੇ?
ਸੇਵਾਦਾਰ ਸਾਡੇ ਨਾਲ ਟੱਲੇਵਾਲ ਤੋਂ ਵੀ ਆ, ਭੂਤਨਿਆਂ ਤੋਂ ਵੀ ਆ, ਚੁੰਗਾ ਤੋਂ ਵੀ ਆ ਜੀ, ਸਭ ਨਾਲ ਜੁੜੇ ਹੋਏ ਜੀ ਸਾਡੇ ਨਾਲ।
ਠੀਕ ਹੈ।
ਉਹ ਬੀਲੇ ਤੋਂ ਆ ਜੀ।
ਹਾਂਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਯਾਰ ਸਾਡਾ ਇਹ ਮੇ- ਰੇਤਾ ਛੱਡਣ ਦਾ ਮਕਸਦ ਆ ਮੇਨ ਤਾਂ ਗਊਸ਼ਾਲਾ, ਜਿਹੜੇ ਮਤਲਬ ਪਸ਼ੂਆਂ ਦਾ ਐਕਸੀਡੈਂਟ ਹੁੰਦਾ ਸਾਡੇ ਪੁਲ ਤੇ, ਮਤਲਬ ਯਾਰ ਤੁਰੇ ਜਾਂਦੇ ਲਾਹ ਕੇ ਸਿੱਟ ਜਾਂਦੇ ਹੈਗੇ। ਜਿਹੜੀ ਵੱਡੀ ਸਹੂਲਤ ਇਹ ਦਿੱਤੀ ਆ ਵੀ ਜਦੋਂ ਇੱਕ ਫੋਨ ਲਾਉਂਦੇ ਆ ਉਹਨਾਂ ਨੂੰ, ਉਹਦੀ ਨਾਲ ਦੀ ਨਾਲ ਉਹ ਚੱਕਣ ਆਉਂਦੇ ਹੈਗੇ। ਤੇ ਕੁਛ ਕੁ ਦਿਨ ਪਹਿਲਾਂ ਅਸੀਂ ਬੀੜ ਬੱਧਨੀ ਜਾ- ਗਏ ਸੀਗੇ, ਉੱਥੇ ਮਤਲਬ ਬੱਸ ਸਟੈਂਡ ਤੇ ਬੱਸਾ ਪਿਆ ਸੀਗਾ, ਐਕਸੀਡੈਂਟ ਹੋਇਆ, ਉੱਥੇ ਫੋਨ ਲਾਇਆ, ਅਸੀਂ ਪਿੰਡ ਟੱਲਿਆ ਤੋਂ, ਉੱਥੇ ਵੀ ਬੰਦੇ ਪਹੁੰਚਦੇ ਹੋਏ ਆ। ਕਿਤੇ ਵੀ ਅਸੀਂ ਜਾਂਦੇ ਹਾਂ, ਜਿੱਥੇ ਮਰਜ਼ੀ ਫੋਨ ਲਾ ਦਈਏ ਵੀ ਕੌਂਕਿਆਂ ਦੇ ਜਿਹੜੇ ਮਤਲਬ ਹਸਪੀਟਲ ਬਣਿਆ ਗਊਸ਼ਾਲਾ ਵਾਲਾ, ਉੱਥੇ ਹੀ ਪਹੁੰਚਦੇ ਹੈਗੇ। ਇਹਦਾ ਕਰਕੇ ਹੀ ਵੱਧ ਚੜ੍ਹ ਕੇ ਉੱਥੇ ਮਤਲਬ ਰੇਤਾ ਛੱਡਣ ਜਾਂਦੇ ਆ। ਨਾਲੇ ਛੇ ਮਹੀਨਿਆਂ ਬਾਅਦ ਅਸੀਂ ਪੱਕਾ ਹੀ ਫੀਡ, ਕਣਕ, ਜਿਹੜਾ ਕੁਛ ਮਤਲਬ ਪਿੰਡ ਚੋਂ ਇਕੱਠਾ ਹੁੰਦਾ, ਉਹ ਉੱਥੇ ਪਹੁੰਚਦਾ ਕਰ ਦਿਆਂਗੇ।